ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਮੁਕੇਰੀਆਂ ਦੇ ਅਧੀਨ ਆਉਣ ਵਾਲਾ ਪਿੰਡ ਸੰਧਵਾਲ ਵਿਖੇ ਬਾਬਾ ਲੱਭੂ ਰਾਮ ਜੀ ਦਾ ਸਾਲਾਨਾ ਮੇਲਾ ਬੜੀ ਹੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਦੱਸ ਦਈਏ, ਪੱਚੀ ਤਰੀਕ ਨੂੰ ਬਾਬਾ ਲੱਭੂ ਰਾਮ ਜੀ ਦੀ ਸ਼ੋਭਾ ਯਾਤਰਾ ਵੱਖ-ਵੱਖ ਪਿੰਡਾਂ ਤੋਂ ਹੁੰਦੀ ਹੋਈ ਵਾਪਸ ਡੇਰੇ ਪਹੁੰਚੇਗੀ। ਛੱਬੀ ਤਰੀਕ ਨੂੰ ਬਾਬਾ ਜੀ ਦੇ ਨਿਸ਼ਾਨ ਸਾਹਿਬ ਚੜ੍ਹਾਏ ਜਾਣਗੇ। ਉਸ ਤੋਂ ਬਾਅਦ ਬਾਬਾ ਜੀ ਦਾ ਗੁਣਗਾਨ ਕਰਨ ਵਾਸਤੇ ਪੰਜਾਬ ਦੇ ਮਸ਼ਹੂਰ ਗਾਇਕ ਸੁਨੀਲ ਸ਼ਹਿਜਾਦਾ ਜੀ ਬਾਬਾ ਜੀ ਦਾ ਗੁਣਗਾਨ ਕਰਨਗੇ।
ਜੈਕਾਰਾ ਬਾਬਾ ਲੱਭੂ ਰਾਮ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਜੀ, ਮੇਲੇ ਦੀ ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ?
ਗੱਦੀ ਨਸੀਨ ਹਰਜਿੰਦਰ ਸਿੰਘ ਜੀ ਗੋਲਡੀ ਜੀ, ਉਹਨਾਂ ਵੱਲੋਂ ਡੇਰੇ ਦੀਆਂ ਬਹੁਤ ਵਧੀਆ ਤਿਆਰੀਆਂ ਚੱਲ ਰਹੀਆਂ ਸੰਗਤਾਂ ਦੇ ਸਹਿਯੋਗ ਨਾਲ।
ਸੰਗਤਾਂ ਵਿੱਚ ਉਤਸ਼ਾਹ ਕਿੰਨਾ ਲੈ ਕੇ ਇਸ ਬਾਰੇ?
ਉਤਸ਼ਾਹ ਮੇਲੇ ਦਾ ਬਹੁਤ ਹੀ ਜ਼ਿਆਦਾ ਆ, ਸੰਗਤਾਂ ਨੂੰ ਹੁੰਮ ਹਮਾ ਕੇ ਸੇਵਾ ਕਰਦੀਆਂ। ਪੂਰਾ ਪੰਦਰਾਂ ਵੀਹ ਦਿਨ ਤੋਂ ਜਿਹੜੀ ਸੇਵਾ ਚੱਲ ਰਹੀ ਹੈ।
ਪ੍ਰੋਗਰਾਮ ਬਾਬਾ ਜੀ ਕਿੱਦਾਂ ਹੈ? ਕਿਸ ਤਰ੍ਹਾਂ ਦਾ ਪ੍ਰੋਗਰਾਮ, ਡੇਟ ਕਿੱਦਾਂ ਦਾ ਦੱਸਿਆ ਜਾਂਦਾ ਹੈ?
ਪੱਚੀ ਤਰੀਕ ਨੂੰ ਬਾਬਾ ਜੀ ਦੀ ਜਿਹੜੀ ਸ਼ੋਭਾ ਯਾਤਰਾ ਉਹ ਨਿਕਲਦੇ ਹਰ ਪਿੰਡਾਂ ਚੋਂ ਨਿਕਲਦੀ ਸੰਧਵਾਲ ਵਾਪਸ ਆਏਗੀ।
ਤਾਂ ਛੱਬੀ ਤਰੀਕ ਨੂੰ ਪ੍ਰੋਗਰਾਮ?
ਛੱਬੀ ਤਰੀਕ ਨੂੰ ਇਹ ਪ੍ਰੋਗਰਾਮ ਹੈ ਜੀ। ਸਾਰੀਆਂ ਸੰਗਤਾਂ ਨੇ ਮਨੋਕਾਮਨਾ ਪੂਰੀਆਂ ਹੁੰਦੀਆਂ ਬਾਬਾ ਜੀ ਦੀ ਡੇਰੇ ਵਿੱਚ, ਤੇ ਸਾਰੀਆਂ ਸੰਗਤਾਂ ਹੁੰਮ ਹਮਾ ਕੇ ਬਾਬਾ ਜੀ ਦੇ ਖੁਸ਼ੀ ਨਾਲ ਨਿਸ਼ਾਨ ਸਾਹਿਬ ਲੈ ਕੇ ਆਂਦੀਆਂ ਹੈ। ਤੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ, ਹੁੰਮ ਹਮਾ ਕੇ ਬਾਬਾ ਜੀ ਦੇ ਸ੍ਰੀ ਇੱਕ ਸੌ ਅੱਠ ਸਵਾਮੀ ਬਾਬਾ ਲੱਭੂ ਰਾਮ ਮਹਾਰਾਜ ਜੀ ਦੇ ਡੇਰੇ ਪਹੁੰਚੋ।
ਜੈਕਾਰਾ ਬਾਬਾ ਲੱਭੂ ਰਾਮ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਮੰਤਨੀ ਰੇਖਾ ਦੇਵੀ ਸਾਰੀ ਸੰਗਤ ਨੂੰ ਅਰਦਾਸ ਕਰਦੀ ਹਾਂ ਕਿ ਬਾਬਾ ਜੀ ਦੇ ਮੇਲੇ ਤੇ ਹੁੰਮ ਹੁਮਾ ਕੇ ਸਾਰੀ ਸੰਗਤ ਪਹੁੰਚੇ। ਜੈਕਾਰਾ ਬਾਬਾ ਲੱਭੂ ਰਾਮ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।